ਪਰ ਸੁਣੀਆਂ ਨਹੀਂ। ਤੂੰ ਕਰ ਬਈ ਕਿ ਭਾਈ ਮੈਂ ਆਹ ਦੇਖੋ ਅਰਦਾਸ ਕੀਤੀ ਸੀ, ਮੈਂ ਪਾਠ ਕੀਤਾ ਸੀ ਕਿ ਮੈਂ ਆਹ ਕਾਰਜ ਕਰ ਦਿੱਤਾ, ਤਦ ਤੱਕ ਦੁਨੀਆ ਮਗਰ ਚੱਲੇਗੀ। ਪਰ ਜੇ ਐਵੇਂ ਹੀ ਅਸੀਂ ਕਹੀਏ ਅਸੀਂ ਚੱਲੇ, ਅਸੀਂ ਇਸੇ ਮਾਰਗ ਤੇ ਹੋਏ ਹਾਂ ਵੈਸੇ, ਕਿ ਸਤਿਗੁਰੂ ਪਾਤਸ਼ਾਹ ਨੇ ਇੱਕ ਸਿੱਧੀ ਗੱਲ ਕਹਿ ਦਿੱਤੀ ਹੈ, ਸਾਫ਼ ਸੁਥਰੇ ਲਫ਼ਜ਼ਾਂ ਦੇ ਵਿੱਚ ਸਮਝਾ ਦਿੱਤਾ ਕਿ ਸਿੱਖਾ, ਕਿ ਮੇਰੇ ਘਰ ਤੱਕ ਕੋਈ ਵਿਰਲਾ ਆਉਂਦਾ, ਕੋਈ ਵਿਰਲਾ ਹੁੰਦਾ ਦੁਨੀਆ ਦੇ ਵਿੱਚ ਜੋ ਮੇਰੇ ਤੱਕ ਪਹੁੰਚ ਸਕਦਾ। ਇੱਥੇ ਭਾਵੇਂ ਜਿੰਨੇ ਅਸੀਂ ਮਰਜ਼ੀ ਬ੍ਰਹਮ ਗਿਆਨੀ ਬਣਾ ਲਈਏ, ਸੰਤ ਬਣਾ ਲਈਏ, ਸਿੱਖ ਬਣਾ ਲਈਏ, ਹਰੇਕ ਨੂੰ ਸੱਚਖੰਡ ਵਾਸੀ ਦੇ ਦਿੰਦੇ ਹਾਂ। ਆਪਾਂ ਨਾਮ ਲਿਖਦੇ ਨਾ ਕਾਰਡ ਦੇ ਉੱਤੇ ਜਦੋਂ ਕੋਈ ਪੁਰਾਣੀ ਚੜ੍ਹਾਈ ਕਰਦਾ ਵੀ ਸੱਚਖੰਡ ਪਿਆਨਾ ਕਰ ਗਏ ਜੀ, ਉੱਥੇ ਕੋਈ ਪਿਆਨਾ ਨਹੀਂ ਕਰਦਾ ਬਈ। ਹੁਣ ਜਿਸ ਨੇ ਆਪਣਾ ਸੰਦੇਸ਼ ਸੰਸਾਰ ਨੂੰ ਭੇਜ ਦਿੱਤਾ ਹੈ, ਕਹਿੰਦੇ ਮੇਰੇ ਘਰ ਦੇ ਵਿੱਚ ਕੋਈ ਵਿਰਲਾ ਆਉਂਦਾ ਹੈ, ਕੋਈ ਵਿਰਲਾ ਹੀ ਹੁੰਦਾ ਜੋ ਮੇਰੇ ਤੱਕ ਪਹੁੰਚਦਾ। ਤੇ ਜਿਹੜੀਆਂ ਆਪਾਂ ਗਿਣਤੀਆਂ ਗਾਏ ਲਾਈ ਬੈਠੇ ਹਾਂ, ਇਹ ਸਾਰਿਆਂ ਦੀਆਂ ਸਾਰੀਆਂ ਝੂਠ ਨੇ, ਮਨਮਤ ਹੈ। ਹੁਣ ਤੁਸੀਂ ਵਿਰਲੇ 'ਚ ਕਿਵੇਂ ਆ ਸਕਦੇ ਹੋ? ਜਦੋਂ ਤੁਹਾਡਾ ਭਾਈ ਮਾਰਗ ਨਿਰਾਲਾ ਹੋਊਗਾ, ਦੁਨੀਆ ਦੇ ਨਾਲ ਨਹੀਂ ਚੱਲਣਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਏ। ਭਗਤ ਬੰਦਾ ਹੋਵੇ ਨਾ ਉਹਦੀ ਘਰੇ ਬਣਨੀ ਆ, ਨਾ ਸਮਾਜ 'ਚ ਬਣਨੀ ਆ। ਇਹ ਭਗਤਾਂ ਦੀ ਨਿਸ਼ਾਨੀ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪਿਤਾ ਹੀ ਵਿਰੋਧ ਕਰਦਾ ਰਿਹਾ, ਘਰ ਤੋਂ ਹੀ ਵਿਰੋਧ ਹੋ ਗਏ। ਇਹ ਸਮਝਾਵਣ ਲੱਗੇ ਆ ਸਾਰੇ, ਸੰਸਾਰ ਦੀ ਗੱਲ ਕਰ, ਸੰਸਾਰ ਦੀ ਗੱਲ ਕਰ। ਉਹ ਕਹਿੰਦਾ ਮੈਂ ਆਏ ਨਿਰੰਕਾਰ ਦੀ ਗੱਲ ਕਰਨ ਵਾਸਤੇ। ਤੇ ਜਦੋਂ ਦੁਨੀਆ ਦੇ ਵਿੱਚ ਵਿਚਰੀ ਹੈ ਤੇ ਦੁਨੀਆ ਕੋਈ ਕਹਿੰਦੀ ਹੈ, ਕੋਈ ਆਖੇ ਭੂਤਨਾ, ਕੋਈ ਕਹੇ ਬੇਤਾਲਾ, ਕੋਈ ਆਖੇ ਆਦਮੀ, ਨਾਨਕ ਵਿਚਾਰਾ। ਕਿ ਗੁਰੂ ਨਾਨਕ ਸਾਹਿਬ ਜੋ ਸੰਸਾਰ ਨੂੰ ਸੱਤ ਦਾ ਗਿਆਨ ਦਾ ਢੰਡੋਰਾ ਦੇ ਰਹੇ ਨੇ, ਸੱਤ ਦਾ ਗਿਆਨ ਸਮਝਾ ਰਹੇ ਨੇ, ਦੁਨੀਆ ਉਹਨਾਂ ਨੂੰ ਹੀ ਕੋਈ ਕਹਿੰਦੇ ਇਹ ਤਾਂ ਪਗਲਾ ਗਿਆ ਬਈ, ਕਮਲਾ ਹੋ ਗਿਆ ਇਹ, ਨਾਨਕ ਕਮਲਾ ਹੋ ਗਿਆ। ਪਰ ਐਸੇ ਲਫ਼ਜ਼ਾਂ ਦਾ ਸਾਹਮਣਾ ਕਰਨਾ ਪਏ। ਕੋਈ ਰੱਬ ਦਾ ਨਾਂ ਲੈਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਆਖਣ ਔਖਾ ਸਾਚਾ ਨਾਉ। ਇਹ ਨਹੀਂ ਹੈ ਕਿ ਪੜ੍ਹ ਲਈ ਸੁਖਮਨੀ ਤੇ ਹੋ ਗਿਆ ਪਾਰ ਉਤਾਰਾ, ਮੈਂ ਧਰਮੀ ਬਣ ਗਿਆ, ਮੈਂ ਬਾਬਾ ਜੀ ਬਣ ਗਿਆ।
ਉਹਦੇ ਵਿੱਚ ਲਿਖੇ ਹੋਏ ਜੋ ਲਫ਼ਜ਼ ਨੇ ਨਾ, ਜਦੋਂ ਅਮਲ ਵਿੱਚ ਆ ਗਏ ਨਾ, ਫਿਰ ਭਾਈ ਤੇਰੀ ਧਰਮ ਵਾਲੇ ਮਾਰਗ ਦੀ ਜੋ ਨਾ ਜੋ ਸੀੜ੍ਹੀ ਆ ਤਦ ਚੜ੍ਹਨਾ, ਕਿ ਤਦ ਤੱਕ ਤਾਂ ਤੂੰ ਥੱਲੇ ਦਾ ਥੱਲੇ ਹੀ ਖੜਾ ਵਾ, ਨੀਚੇ ਦਾ ਨੀਚੇ ਹੀ ਖੜਾ, ਉੱਪਰ ਨਹੀਂ ਗਿਆ। ਜਦ ਤੱਕ ਤੂੰ ਭਾਈ ਜੋ ਵੀ ਸਤਿਗੁਰੂ ਪਾਤਸ਼ਾਹ ਦਾ ਲਫ਼ਜ਼ ਅੱਖਰ ਸੁਣ ਲਏ ਆ, ਜੋ ਤੇਰੇ ਕੰਨੀ ਪੈ ਗਏ ਆ, ਜੋ ਤੇਰੇ ਮਸਤਕ ਵਿੱਚ ਆ ਗਏ ਆ, ਉਸ ਨੂੰ ਅਮਲ ਦੇ ਵਿੱਚ ਕਰਨਾ। ਹੁਣ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਫਰਮਾਨ ਕੀਤਾ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਇਹ ਕਿਸ ਨੂੰ ਕਹੇ ਨੇ? ਇਹ ਲਫ਼ਜ਼ ਕਹੇ ਨੇ ਮਨੁੱਖ ਨੂੰ, ਕਿ ਮਨੁੱਖ ਤੋਂ ਬਗੈਰ ਤਾਂ ਭਾਈ ਇਹਨਾਂ ਸ਼ਬਦਾਂ ਦਾ ਕਿਸੇ ਦੇ ਉੱਤੇ ਅਸਰ ਨਹੀਂ ਹੋਣਾ, ਨਾ ਕੋਈ ਇਹਨਾਂ ਨੂੰ ਮੰਨ ਸਕਦਾ, ਨਾ ਕੋਈ ਗਾ ਸਕਦਾ, ਪਸ਼ੂ ਪੰਛੀ ਨਹੀਂ ਗਾ ਸਕਦੇ, ਪੇੜ ਪੌਦੇ ਨਹੀਂ ਗਾ ਸਕਦੇ। ਕੇਵਲ ਤੋਂ ਕੇਵਲ ਮਨੁੱਖ ਹੈ, ਤੇ ਮਨੁੱਖ ਹੀ ਭਾਈ ਆਪਣਾ ਪਾਰ ਉਤਾਰਾ ਕਰ ਸਕਦਾ, ਮਨੁੱਖ ਹੀ ਆਪਣੇ ਜੀਵਨ ਦੇ ਵਿੱਚ ਸੁਧਾਰ ਕਰ ਸਕਦਾ। ਇਹ ਭਗਤੀ ਦਾ ਮਾਰਗ ਹੈ ਮਨੁੱਖਾ ਦੇ ਹੀ, ਜਿਸ ਨੂੰ ਅਸੀਂ ਰੈਣ ਗਵਾਈ ਸੋਈ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਿ ਜਿਹੜਾ ਭਾਈ ਇੰਨਾ ਅਨਮੋਲ ਜੀਵਨ ਹੈ, ਇਸ ਅਨਮੋਲ ਜੀਵਨ ਨੂੰ ਅਸੀਂ ਕੌਡੀਆਂ ਦੇ ਭਾਅ ਗਵਾਈ ਜਾਂਦੇ। ਜਿਹੜੇ ਕਾਰਜ ਅਸੀਂ ਬਾਕੀ ਜਨਮਾਂ ਦੇ ਵਿੱਚ ਵੀ ਕਰ ਸਕਦੇ ਹਾਂ, ਜੂਨੀਆਂ ਵਿੱਚ ਵੀ ਕਰ ਸਕਦੇ ਹਾਂ, ਖਾ ਸਕਦੇ ਹਾਂ, ਪੀ ਸਕਦੇ ਹਾਂ, ਪਰਿਵਾਰ ਵਧਾ ਸਕਦੇ ਹਾਂ, ਸਭ ਕੁਝ ਹੋ ਜਾਣਾ। ਨਹੀਂ ਹੋਣਾ ਤੇ ਪ੍ਰਮਾਤਮਾ ਦਾ ਨਾਮ ਜਪਣ ਦਾ ਮੌਕਾ ਨਹੀਂ ਮਿਲਣਾ। ਇਹ ਕੇਵਲ ਤੋਂ ਕੇਵਲ ਇਸ ਮਨੁੱਖਾ ਦੇਹ ਵਿੱਚ ਆਉਂਦਾ ਹੈ। ਇਸ ਨੂੰ ਵੀ ਮਨੁੱਖ ਮਨਮਤ ਦੇ ਰਾਹ ਤੇ ਚੱਲਿਆ ਹੋਇਆ, ਜੋ ਸੱਤ ਦਾ ਕਾਰਜ ਸੀ ਉਹ ਭੁੱਲ ਗਏ ਕਿ ਆਇਆ ਤੂੰ ਭਾਈ ਦੁਨੀਆ ਵਿੱਚ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ। ਕਿ ਆਇਆ ਭਾਈ ਦੁਨੀਆ ਦੇ ਵਿੱਚ ਤੂੰ ਸੇਵਾ ਕਮਾਉਣ ਦੇ ਵਾਸਤੇ, ਤੇ ਸੇਵਾ ਵੀ ਐਸੀ ਕਰਨੀ ਹੈ, ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਭੰਨੇ। ਤੂੰ ਸੇਵਾ ਕਰਦਾ ਵਾ, ਤੈਨੂੰ ਉਸ ਸੇਵਾ ਦਾ ਫਲ ਵਾਹਿਗੁਰੂ ਨੇ ਦਿੱਤਾ ਜਾਂ ਨਹੀਂ ਦਿੱਤਾ, ਤੇ ਖੁਦ ਜ਼ਿੰਦਗੀ ਵਿੱਚ ਇਹ ਆ ਜਾਂਦਾ ਹੈ ਦੇਣ।
ਕਿ ਜੇ ਪਾਤਸ਼ਾਹ ਨੇ ਤੇਰੇ ਪਿਛਲੇ ਕਰਮ ਹੀ ਖਤਮ ਕਰ ਦਿੱਤੇ ਜੋ ਸਾਨੂੰ ਨਜ਼ਰ ਨਹੀਂ ਆਉਂਦੇ ਹੁੰਦੇ, ਕਿ ਆਮ ਹੀ ਆਪਾਂ ਕਈ ਵਾਰ ਸੇਵਾ ਕਰਦੇ ਹਾਂ, ਆਪਣਾ ਸੱਚੇ ਦਿਲੋਂ ਕੀਤੀ ਹੈ, ਠੀਕ ਹੈ ਕਿ ਸੱਚੇ ਦਿਲੋਂ ਸੇਵਾ ਕੀਤੀ ਹੈ, ਕਿ ਜੋ ਕੁਝ ਕੀਤਾ ਤੂੰ ਸੱਚੇ ਦਿਲੋਂ ਕੀਤਾ, ਪਰ ਮਿਲਿਆ ਕੁਝ ਨਹੀਂ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਉਹਦਾ ਤੈਨੂੰ ਫਲ ਪ੍ਰਾਪਤ ਨਹੀਂ ਹੋ ਗਿਆ। ਬਈ ਪਿਛਲੇ ਜਨਮਾਂ ਦੇ ਭਾਈ ਤੇਰੇ ਕੀਤੇ ਹੋਏ ਕਰਮ ਕੁਛ ਮਾੜੇ ਸੀ, ਤੇਰੀ ਆ ਸੇਵਾ ਨੇ ਉਹ ਪਿਛਲੇ ਖਤਮ ਕਰਤੇ ਕਰਮ, ਹੁਣ ਤੂੰ ਨਰਕਾਂ ਵਿੱਚ ਨਹੀਂ ਜਾਏਗਾ। ਇਨਸਾਨ ਅੱਜ ਦਾ ਯਾਦ ਹੈ ਇਸ ਨੂੰ ਕਿ ਅੱਜ ਮੈਂ ਕਾਰਜ ਕੀਤਾ, ਕਿ ਜਿਸ ਤਰ੍ਹਾਂ ਭਾਈ ਇਸਨੇ ਅੱਜ ਭੋਜਨ ਖਾਧਾ ਤੇ ਅੱਜ ਹੀ ਇਹਨੂੰ ਪਤਾ ਲੱਗ ਗਿਆ ਕਿ ਮੇਰੀ ਭੁੱਖ ਮਿਟ ਗਈ। ਪਰ ਭਜਨ ਬੰਦਗੀ ਦੇ ਵਿੱਚ, ਸੇਵਾ ਸਿਮਰਨ ਦੇ ਵਿੱਚ ਐਸਾ ਨਹੀਂ ਹੈ। ਇਹ ਜ਼ਰੂਰੀ ਨਹੀਂ ਹੈ ਕਿ ਤੂੰ ਸੇਵਾ ਸੱਚੇ ਦਿਲੋਂ ਕੀਤੀ ਹੈ, ਸਭ ਕੁਝ ਸਹੀ ਭਾਵਨਾ ਨਾਲ ਕੀਤਾ ਹੈ, ਕਿ ਤੂੰ ਸੋਚੇਗਾ ਮੈਨੂੰ ਫਲ ਮਿਲੂਗਾ, ਪੱਕਾ ਹੀ ਮਿਲੂ। ਭਾਈ ਜਿਹੜੇ ਪਹਿਲੇ ਪੈਂਡਿੰਗ ਨੇ ਨਾ, ਜਿਵੇਂ ਹੁਣ ਤੁਸੀਂ ਕਿਤੇ ਜੌਬ ਕਰਦੇ ਹੋ, ਹੁਣ ਉੱਥੇ ਹਰ ਮਹੀਨੇ ਤੁਹਾਨੂੰ ਸੈਲਰੀ ਮਿਲਦੀ ਹੈ, ਪਰ ਕਿਸੇ ਕਾਰਨ ਵਸ ਤੂੰ ਸੈਲਰੀ ਜਿਹੜੀ ਤੈਨੂੰ ਤੀਹ ਨੂੰ ਇਕੱਤੀ ਨੂੰ ਜਦੋਂ ਮਿਲਦੀ ਹੁੰਦੀ ਹੈ, ਉਦੋਂ ਪਹਿਲਾਂ ਤੂੰ ਕੰਪਨੀ ਤੋਂ ਜਾਂ ਆਪਣੇ ਮਾਲਕਾਂ ਤੋਂ ਲੈ ਬੈਠਾ, ਜਾਂ ਕੋਈ ਨੁਕਸਾਨ ਕਰਤਾ, ਕੁਛ ਹੋਰ ਹੋ ਗਿਆ, ਤੇ ਮਾਲਕ ਨੇ ਕੱਟ ਲੈਣਾ, ਭਾਈ ਤੇਰਾ ਮਹੀਨਾ ਲੱਗਿਆ ਵਿੱਚੋਂ, ਵੀ ਲੈ ਬਈ ਤੇਰੇ ਕੋਲ ਪੈਸੇ ਆਏ ਹੋਏ ਨੇ, ਉਹ ਤੈਨੂੰ ਕੱਟ ਕੇ ਦਊਗਾ। ਭਾਵ ਪਿਛਲਾ ਲੇਖਾ ਤੇਰਾ ਹਿਸਾਬ ਬਰਾਬਰ ਹੋ ਗਏ ਹੈ, ਤੇ ਨਵੇਂ ਸਿਰੇ ਜੋ ਕੰਮ ਹੋਊਗਾ ਤੇ ਉਹਦਾ ਭਾਈ ਤੈਨੂੰ ਤੇਰੀ ਜੋ ਸੈਲਰੀ ਹੈ, ਤੇਰੇ ਜੋ ਹੱਕ ਬਣਦਾ ਤੈਨੂੰ ਦਿੱਤਾ ਜਾਊਗਾ। ਉਸੇ ਤਰ੍ਹਾਂ ਹੀ ਕਰਮਾਂ ਦਾ ਹਿਸਾਬ ਵੀ ਹੈ। ਜਿਹੜੇ ਭਾਈ ਪਿਛਲੇ ਜਨਮਾਂ ਦੇ ਸਾਡੇ ਕਰਮ ਕੀਤੇ ਹੋਏ, ਮਾੜੇ ਕੀਤੇ ਹੋਏ ਨੇ, ਹਲੇ ਉਹ ਪੈਂਡਿੰਗ ਹੈ, ਇਹ ਉਹਨਾਂ ਦਾ ਲੇਖਾ ਜੋਖਾ ਜੋ ਪੂਰਾ ਹੋ ਗਏ ਹੈ। ਅੱਜ ਨਾ ਦੇਖ ਕੇ ਮੈਨੂੰ ਮਿਲਿਆ ਕੁਛ ਨਹੀਂ ਹੈ। ਕਦੇ ਵੀ ਜ਼ਿੰਦਗੀ 'ਚ ਇਹ ਨਾ ਸੋਚਿਆ ਕਰੋ ਕਿ ਭਾਈ ਬੜੀ ਸੇਵਾ ਕੀਤੀ ਹੈ, ਮਿਲਦਾ ਮਿਲਦਾ ਕੁਛ ਹੈ ਹੀ ਨਹੀਂ ਹੈ। ਮਿਲ ਗਿਆ ਬਈ, ਤੈਨੂੰ ਸਾਹਮਣੇ ਵਾਲਾ ਦੀਂਦਾ, ਪਿਛਾਂਹ ਵਾਲਾ ਨਜ਼ਰ ਨਹੀਂ ਆਉਂਦਾ ਕਿ ਜਿਹੜਾ ਸਤਿਗੁਰੂ ਪਾਤਸ਼ਾਹ ਦਾ ਕਰਜ਼ ਤੂੰ ਚੁਕਾਉਣਾ ਸੀ ਉਹ ਬਾਕੀ ਹੈ ਹਲੇ, ਜਦੋਂ ਪੂਰਾ ਹੋ ਗਿਆ ਤੇ ਗਾਂਹ ਵੀ ਮਿਲਣੀਆਂ ਸ਼ੁਰੂ ਹੋ ਜਾਣਗੀਆਂ।
ਕਿ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਦੀ ਜੋ ਵੀ ਅਸੀਂ ਕਰਦੇ ਹਾਂ ਸੱਚੇ ਦਿਲੋਂ ਕਰਾਂਗੇ, ਫਲ ਮਿਲਣਾ ਹੀ ਮਿਲਣਾ ਬਈ। ਕੋਈ ਫਲ ਐਸੇ ਹੁੰਦੇ ਆ ਕਿ ਬਕਾਇਆ ਹੈ ਨਹੀਂ ਹੈ ਕਿ ਚੱਕ ਭਾਈ ਪੂਰੀ ਦੀ ਪੂਰੀ ਸੈਲਰੀ ਹੈ ਉਹਦੀ, ਤੂੰ ਪਿਛਲੀ ਵਾਰ ਤੂੰ ਲਿਆ ਹੀ ਕੁਛ ਨਹੀਂ, ਐਡਵਾਂਸ ਨਹੀਂ ਲਿਆ ਮੇਰੇ ਤੋਂ, ਜਾਂ ਤੇਰਾ ਕੁਛ ਪੈਂਡਿੰਗ ਹੀ ਹੈ ਨਹੀਂ ਹੈ ਤੇ ਭਾਈ ਤੇਰੀ ਪੂਰੀ ਦੀ ਪੂਰੀ ਸੈਲਰੀ ਚੱਕ ਭਾਈ, ਤੂੰ ਮਿਹਨਤ ਕੀਤੀ ਹੈ, ਤੈਨੂੰ ਪੂਰਾ ਹੀ ਫਲ ਚੱਕ। ਉਸੇ ਤਰ੍ਹਾਂ ਹੀ ਭਾਈ ਜੇ ਧਰਮ ਦੇ ਵਿੱਚ ਕੋਈ ਪੈਂਡਿੰਗ ਹੈ ਨਹੀਂ ਪਿਛਲਾ ਕਰਮ, ਤੇ ਫਿਰ ਤਾਂ ਸਤਿਗੁਰੂ ਪਾਤਸ਼ਾਹ ਨੇ ਤੇਰੀ ਸੇਵਾ ਦਾ ਫਲ ਤੈਨੂੰ ਦੇ ਦੇਣਾ ਕਿ ਸਤਿਗੁਰੂ ਪਾਤਸ਼ਾਹ ਨੇ ਭਾਈ ਤੈਨੂੰ ਤੇਰੀ ਸੇਵਾ ਦਾ ਫਲ ਦੇਣਾ ਹੀ ਦੇਣਾ। ਹੁਣ ਜੋ ਸਤਿਗੁਰੂ ਪਾਤਸ਼ਾਹ ਦੀ ਸੱਚੇ ਦਿਲ ਨਾਲ ਸੇਵਾ ਕਰਦੇ ਆ, ਸਤਿਗੁਰ ਸਿੱਖ ਕੇ ਬੰਧਨ ਕਾਟੇ। ਪਰ ਅੱਗੇ ਕੰਡੀਸ਼ਨ ਰੱਖ ਦਿੱਤੀ ਹੈ, ਕਹਿੰਦੇ ਕਦੋਂ? ਗੁਰ ਕਾ ਸਿੱਖ ਵਿਕਾਰ ਤੇ ਹਟੇ। ਸਿੱਖ ਤੋਂ ਭਾਵ ਇਹ ਹੁੰਦਾ ਕਿ ਜੋ ਆਪਣੇ ਗੁਰੂ ਦੀਆਂ ਸਿੱਖਿਆਵਾਂ ਤੇ ਚੱਲਦਾ, ਕਿ ਇਹ ਨਹੀਂ ਹੈ ਕਿ ਜੋ ਰਾਮਚੰਦਰ ਭਗਵਾਨ ਦੀਆਂ ਸਿੱਖਾਵਾਂ ਤੇ ਚੱਲੇ ਉਹਨੂੰ ਭਾਵੇਂ ਕਹਿਣ ਦਾ ਲਫ਼ਜ਼ ਕੁਝ ਹੋਰ ਹੋ ਜਾਂਦਾ ਹੈ, ਕੋਈ ਚੇਲੇ ਕਹਿੰਦਾ, ਕੋਈ ਸਿੱਖ ਕਹਿੰਦਾ ਹੈ, ਜਿਵੇਂ ਆਪਾਂ ਕਹਿੰਦੇ ਹਾਂ ਸਟੂਡੈਂਟ ਆ, ਵਿਦਿਆਰਥੀ ਹੈ, ਉਸੇ ਤਰ੍ਹਾਂ ਹੀ ਭਾਈ ਇਹਦੇ ਨਾਮ ਤਾਂ ਵੱਖਰੇ ਹੋ ਸਕਦੇ ਆ ਪਰ ਮੀਨਿੰਗ ਇੱਕੋ ਹੀ ਜੋ ਅਸੀਂ ਕਹਿੰਦੇ ਹਾਂ ਸਿੱਖ। ਹੁਣ ਜੋ ਦਰੋਣਾਚਾਰੀ ਦੇ ਜਿੰਨੇ ਵੀ ਚੇਲੇ ਸੀ, ਭਾਵ ਜਿਨ੍ਹਾਂ ਨੇ ਉਹਨਾਂ ਤੋਂ ਸ਼ਸਤਰ ਵਿੱਦਿਆ ਸਿੱਖੀ ਹੈ, ਸ਼ਸਤਰ ਔਰ ਸ਼ਾਸਤਰ। ਸ਼ਸਤਰ ਜੋ ਅਸੀਂ ਵਰਤਦੇ ਹਾਂ, ਤੀਰ ਤਲਵਾਰ, ਇਹ ਸਾਰੇ ਸ਼ਸਤਰ ਆਉਂਦੇ ਹੈ। ਤੇ ਜਦੋਂ ਸ਼ਾਸਤਰ ਦੀ ਗੱਲ ਆਉਂਦੀ ਹੈ, ਬਹੁਤ ਸ਼ਾਸਤਰ ਬਹੁਤ ਸਿਮਰਤੀ, ਭਾਵ ਕਿਤਾਬਾਂ ਦੀ ਗੱਲ ਆਉਂਦੀ ਹੈ, ਧਾਰਮਿਕ ਗ੍ਰੰਥਾਂ ਦੀ ਗੱਲ ਆਉਂਦੀ ਹੈ। ਹੁਣ ਜਿੰਨੇ ਵੀ ਭਾਈ ਦਰੋਣਾਚਾਰੀਏ ਦੇ ਉਹਨਾਂ ਦੇ ਕੌਰਵ ਪਾਂਡਵ ਜੋ ਵੀ ਜੋ ਵੀ ਉਹਨਾਂ ਨੇ ਜਿੱਥੋਂ ਕਿੰਨਾ ਗਿਆਨ ਲਿਆ, ਸਾਰੇ ਦੇ ਸਾਰੇ ਉਹ ਦਰੋਣਾਚਾਰੀਆ ਦੇ ਵਿਦਿਆਰਥੀ ਭਾਵ ਸਿੱਖ ਨੇ। ਸਿੱਖ ਲਫ਼ਜ਼ ਕਦੇ ਵੀ ਇਸ ਨੂੰ ਰੰਗ ਰੂਪ ਪਹਿਲਾਂ ਲਿਜਾਇਆ ਕਰੋ, ਕਦੇ ਵੀ ਕਿਸੇ ਭੇਖ ਵੱਲ ਨਾ ਲਿਜਾਇਆ ਕਰੋ ਕਿ ਭਾਈ ਕਿ ਉਹ ਦੇਖੋ ਦਾੜ੍ਹੀ ਕੇਸ ਵਾਲੇ ਤੁਰੇ ਹੁੰਦੇ ਆ, ਸਿੱਖ ਤੁਰੇ ਆਉਂਦੇ ਆ। ਨਹੀਂ ਬਈ, ਉਹ ਗੁਰੂ ਨਾਨਕ ਸਾਹਿਬ ਨੇ ਦੇਖਣਾ ਕਿ ਉਹ ਸਾਹਮਣੇ ਕੌਣ ਤੁਰਿਆ ਆਉਂਦਾ ਵਾ।
ਕਿ ਗੁਰੂ ਨਾਨਕ ਸਾਹਿਬ ਨੇ ਦੇਖਣਾ ਕਿ ਇਹ ਮੇਰੀ ਸਿੱਖਿਆਵਾਂ ਤੇ ਚੱਲਣ ਵਾਲਾ ਸਿੱਖ ਹੈ, ਇਹ ਮੇਰੀਆਂ ਸਿੱਖਿਆਵਾਂ ਤੇ ਚੱਲਦਾ ਵਾ, ਜੇ ਚੱਲਦਾ ਤੇ ਉਹ ਮੇਰਾ ਸਿੱਖ ਹੈ। ਮਨਾਉਣਾ ਕਿਤੋਂ ਆ? ਗੁਰੂ ਨਾਨਕ ਸਾਹਿਬ ਤੋਂ। ਦੁਨੀਆ ਤੋਂ ਨਹੀਂ ਮਨਾਉਣਾ, ਦੁਨੀਆ ਨੂੰ ਨਹੀਂ ਤੂੰ ਮਨਾ ਸਕਦਾ, ਨਾ ਹੀ ਕੋਸ਼ਿਸ਼ ਕਰੀ। ਦੁਨੀਆ ਦੇ ਚੱਕਰਾਂ 'ਚ ਨਹੀਂ ਬੰਦਾ ਪੈਂਦਾ ਰੱਬ ਦਾ ਪਿਆਰਾ। ਉਹ ਕਹਿੰਦਾ ਮੈਂ ਤੇਰੇ ਤੋਂ ਕੀ ਲੈਣਾ ਭਾਈ, ਮੇਰਾ ਸੰਬੰਧ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਮੈਂ ਤਾਂ ਉਹਨੂੰ ਮਨਾਉਣਾ ਕਿ ਮੈਂ ਤਾਂ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਦੀ ਨਿਗਾਹ ਦੇ ਵਿੱਚ ਉੱਚੇ ਹੋਣਾ, ਉਹਦੇ ਚਰਨਾਂ 'ਚ ਬਹਿਣਾ, ਕਿ ਉਹਦੇ ਜਦੋਂ ਮੈਂ ਚਰਨਾਂ ਨਾਲ ਜੁੜਾਂ, ਉਹ ਮੈਨੂੰ ਚਰਨਾਂ 'ਚ ਬੈਠੇ ਨੂੰ ਬਾਂਹ ਫੜ ਕੇ ਆਪਣੇ ਗਲੇ ਲਾਵੇ, ਨਾ ਕਿ ਉਹੀ ਚਰਨਾਂ ਦੇ ਨਾਲ ਲੱਤਾਂ ਨਾਲ ਧੱਕੇ ਮਾਰੇ ਚੱਲ ਪਰੇ ਹਟ। ਕਿ ਜਿਹਦਾ ਸਾਡਾ ਤੇ ਉਹ ਮੁਹੱਬਤ ਨਾ ਹੋਵੇ ਨਾ, ਫਿਰ ਅਸੀਂ ਪਰੇ ਭਜਾਉਂਦੇ ਹਾਂ ਨਾ ਉਹਨੂੰ। ਪ੍ਰੇਮ ਮੁਹੱਬਤ ਕਦੋਂ ਬਣਦਾ? ਜਦੋਂ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਤੇ ਚੱਲਾਂਗੇ। ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਨਾ, ਕਿ ਜਦੋਂ ਵੀ ਕੋਈ ਕਾਰਜ ਹੁੰਦਾ, ਐਸਾ ਨਹੀਂ ਬਈ ਸਿੱਖਾਂ ਨੂੰ ਲਿਆਓ, ਅੰਮ੍ਰਿਤਧਾਰੀਆਂ ਨੂੰ ਲਿਆਓ, ਇਹਨਾਂ ਤੋਂ ਕੀ ਲੈਣਾ ਬਈ, ਅਸੀਂ ਬਣਾਉਣਾ ਨਿਗੁਰੇ ਨੂੰ ਗੁਰੂ ਵਾਲੇ, ਕਿ ਨਿਗੁਰਿਆਂ ਨੂੰ ਲੈ ਕੇ ਆਓ ਬਈ ਹਾਜ਼ਰੀ ਦੇ ਵਿੱਚ। ਦੇਖੋ ਇਤਿਹਾਸ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ। ਸੱਜਣ ਕੌਣ ਹੈ? ਨਾਮ ਸੀ ਉਹਦੇ ਪਿੱਛੇ ਲੱਗਿਆ ਠੱਗ। ਸੱਜਣ ਠੱਗ ਕਿਉਂ ਕਹਿੰਦੇ ਸੀ? ਕਿ ਸਾਡੇ ਵਾਲਾ ਕੰਮ ਸੀ ਉਹਦਾ ਵੀ। ਮਨੋ ਕਸੁੱਧਾ ਕਾਲੀਆਂ ਬਾਹਰ ਚਿਟਵੀਆਂ, ਬਾਹਰੋਂ ਤਾਂ ਬੜਾ ਮਿੱਠਾ ਮਿੱਠਾ, ਪਰ ਜੋ ਵੀ ਉਹਦੀ ਸਰਾਂ ਦੇ ਵਿੱਚ ਆਉਂਦਾ ਰਹਿਣ ਆਉਂਦਾ, ਉਹਨੂੰ ਦਵਾਈ ਪਿਲਾ ਕੇ ਕਿੱਦਾਂ ਕਰਕੇ ਮਾਰ ਦਿੰਦਾ ਸੀ, ਲੁੱਟ ਲੈਂਦਾ ਸੀ। ਹੁਣ ਗੁਰੂ ਨਾਨਕ ਸਾਹਿਬ ਨੇ ਇਹ ਨਹੀਂ ਸੋਚਿਆ ਕਿ ਮੈਂ ਫਲਾਣੇ ਡੇਰੇ ਤੇ ਜਾਵਾਂ, ਫਲਾਣੇ ਸਾਧ ਕੋਲ ਜਾਵਾਂ, ਉਹ ਮੇਰੀ ਕੈਟਾਗਰੀ ਦਾ ਵਾ, ਉਹ ਵੀ ਸਾਧ ਆ ਤੇ ਮੈਂ ਵੀ ਸਾਧ ਆ। ਨਾ, ਗੁਰੂ ਨਾਨਕ ਸਾਹਿਬ ਕਿਸ ਵਾਸਤੇ ਆਏ ਆ? ਕਹਿੰਦੇ ਮੈਂ ਤਾਂ ਪਾਪ ਨੂੰ ਖਤਮ ਕਰਨ ਵਾਸਤੇ ਆਇਆ। ਜਿਹੜਾ ਇਨਸਾਨ ਦੇ ਅੰਦਰ ਪਾਪ ਆ ਨਾ, ਗੁਰੂ ਨਾਨਕ ਸਾਹਿਬ ਨੇ ਪਾਪੀਆਂ ਤੋਂ ਕਿਨਾਰਾ ਨਹੀਂ ਕੀਤਾ ਜਾਂ ਪਾਪੀਆਂ ਨੂੰ ਖਤਮ ਨਹੀਂ ਕੀਤਾ, ਮਨੁੱਖ ਦੇ ਅੰਦਰ ਜੋ ਵਸਦਾ ਪਾਪ ਸੀ ਨਾ, ਉਹਨੂੰ ਖਤਮ ਕੀਤਾ। ਤੇ ਜਿਹਦਾ ਨਾਮ ਸੱਜਣ ਸੀ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਾਮ ਤੇਰੇ ਸੱਜਣ ਆ ਤੇ ਕੰਮ ਠੱਗਾਂ ਵਾਲੇ ਕਰੀ ਜਾਂਦਾ।
ਕਿ ਜਿਨ੍ਹਾਂ ਨੂੰ ਤੂੰ ਭਾਈ ਆਪਣੇ ਚਾਲ 'ਚ ਵਸਾ ਦਿੰਦਾ ਤੇ ਉਹਨਾਂ ਨੇ ਲੁੱਟੀ ਜਾ ਰਿਹਾ, ਮਾਰੀ ਜਾ ਰਿਹਾ ਵਾ, ਇਹ ਕੰਮ ਚੰਗੇ ਨਹੀਂ ਹੈ। ਐਸਾ ਪ੍ਰਭਾਵ ਪਿਆ ਬਚਨਾਂ ਤੇ, ਠੱਗ ਨਾਲ ਉਹ ਲਹਿ ਗਏ ਆ ਤੇ ਭਗਤ ਬਣ ਗਏ ਆ ਤੇ ਬੁਰਾਈ ਵੱਲ ਗਏ ਨੇ, ਜਿੱਥੇ ਭਾਈ ਮਾੜਾ ਕਰਮ ਹੁੰਦਾ ਸੀ, ਜਿੱਥੇ ਜਿੱਥੇ ਵੀ ਗਲਤ ਹੁੰਦਾ ਸੀ, ਭਾਵ ਜੋ ਜੋ ਗਲਤ ਕੰਮ ਕਰਦੇ ਸੀ, ਕੌਡੇ ਰਕਸ਼ਸ ਵਰਗੇ ਹੋ ਗਏ, ਭੂਮੀਆਂ ਚੋਰ ਵਰਗੇ ਹੋ ਗਏ। ਤਾਰੇ ਗਨੇ ਜਾਤ ਹੈ ਨਾ ਤਾਰੇ ਗਨੇ ਜਾਤ ਹੈ। ਕਹਿੰਦੇ ਜਿੰਨੇ ਅਸਮਾਨ 'ਚ ਤਾਰੇ ਆ ਗਿਣ ਲਾਂਗੇ, ਪਰ ਜਿੰਨੇ ਗੁਰੂ ਨਾਨਕ ਸਾਹਿਬ ਨੇ ਪਾਪੀ ਤਾਰ ਤੇ ਉਹਨਾਂ ਦਾ ਕੋਈ ਅੰਤ ਨਹੀਂ ਹੈ। ਧਰਮੀ ਬੰਦਾ ਇਹਨਾਂ ਚੱਕਰਾਂ ਦੇ ਵਿੱਚ ਨਹੀਂ ਪੈਂਦਾ ਹੁੰਦਾ ਕਦੇ ਵੀ। ਆਮ ਦੇਖਦੇ ਹਾਂ ਗੁਰਦੁਆਰਿਆਂ 'ਚ ਨਾ ਵੀ ਲੰਗਰ ਬਣਾਉਣਾ ਅੰਮ੍ਰਿਤਧਾਰੀ ਹੋਣ, ਉਹ ਭਾਈ ਜੋ ਆਉਂਦਾ ਅਸੀਂ ਉਹਨਾਂ ਨੂੰ ਗੁਰੂ ਵਾਲੇ ਬਣਾਉਣਾ ਵਾ, ਉਹਨਾਂ ਨੂੰ ਅਸੀਂ ਗੁਰੂ ਵਾਲੇ ਬਣਾਉਣਾ ਵਾ ਕਿ ਤੂੰ ਸੇਵਾ ਕਰ, ਰੰਗ ਲਾਗਤ ਲਾਗਤ ਲੱਗ ਆਏ, ਕਿ ਜਦੋਂ ਗੁਰੂ ਦੇ ਦਰਬਾਰ ਆਉਣਗੇ।